ਅੱਜ ਚੱਲਦੇ ਹਾਂ ਜੀ ਆਪਾਂ ਪਿੰਡ ਕਾਹਨਗੜ੍ਹ। ਸਭ ਤੋਂ ਪਹਿਲਾਂ ਆਪਾਂ ਨੇ ਦੇਖਿਆ ਸਕੂਲ। ਸਕੂਲ ਤੋਂ ਬਾਅਦ ਆਪਾਂ ਗਏ ਬੱਸ ਸਟੈਂਡ ਤੇ। ਬੱਸ ਸਟੈਂਡ ਤੇ ਆ ਰਹੀ ਸੀਗੀ ਬੱਸ। ਬੱਸ ਨੂੰ ਦੇਖਦੇ ਜਦੋਂ ਲੰਘ ਗਈ, ਆਪਾਂ ਫਿਰ ਅੱਗੇ ਆਪਣਾ ਬਲੌਗ ਸ਼ੁਰੂ ਕਰ ਦਿੱਤਾ। ਹੁਣ ਆਪਾਂ ਕਰਾਂਗੇ ਪਿੰਡ ਵਿੱਚ ਐਂਟਰ ਜੀ। ਸਭ ਤੋਂ ਪਹਿਲਾਂ ਆਪਾਂ ਪਿੰਡ ਦੇ ਬਾਹਰ ਦੇ ਉੱਪਰ ਦੀ ਗੇੜਾ ਦੇਵਾਂਗੇ, ਫਿਰ ਆਪਾਂ ਹੌਲੀ ਹੌਲੀ ਪਿੰਡ ਦੇ ਵਿੱਚ ਐਂਟਰ ਹੋਵਾਂਗੇ। ਹੁਣ ਆਪਾਂ ਪਿੰਡ ਦੇ ਵਿੱਚ ਚੱਲਾਂਗੇ ਜੀ। ਪਿੰਡ ਦੇ ਵਿੱਚ ਜਾ ਕੇ ਤੁਹਾਨੂੰ ਆਪਾਂ ਸਾਰਾ ਪਿੰਡ ਦਿਖਾਵਾਂਗੇ। ਇਹ ਪਿੰਡ ਵਿੱਚ ਵੀ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਇੱਥੋਂ ਦੇ ਲੋਕ ਵੀ ਸਾਰੇ ਰਲ ਮਿਲ ਕੇ ਰਹਿੰਦੇ ਹਨ, ਸਾਰੇ ਧਰਮਾਂ ਦੇ ਲੋਕ ਰਹਿੰਦੇ ਹਨ। ਇੱਥੇ ਵੀ ਇੱਕ ਮਸਜਿਦ ਬਣੀ ਹੋਈ ਹੈ ਤੇ ਇੱਕ ਗੁਰੂ ਘਰ ਤੇ ਬਾਕੀ ਸਾਰੇ ਮੰਦਰ ਬਹੁਤ ਵੀ ਹਨ। ਇਹ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ, ਆਪਾਂ ਤੁਹਾਨੂੰ ਮਸਜਿਦ ਵੀ ਦਿਖਾਵਾਂਗੇ ਤੇ ਬਾਕੀ ਸਾਰੇ ਘਰ ਵੀ ਦਿਖਾਵਾਂਗੇ। ਬਹੁਤ ਵਧੀਆ ਲੱਗਿਆ ਇੱਥੇ ਦੇਖ ਕੇ, ਕਿਉਂਕਿ ਸਾਰੇ ਲੋਕ ਰਲ ਮਿਲ ਕੇ ਰਹਿੰਦੇ ਹਨ ਤੇ ਤੁਹਾਨੂੰ ਆਪਾਂ ਇੱਕ ਪੁਰਾਣਾ ਘਰ ਵੀ ਦਿਖਾਵਾਂਗੇ। ਆਹ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ ਪੁਰਾਣਾ ਘਰ ਹੈਗਾ ਜੀ। ਇਹ ਘਰ ਉੱਨੀ ਸੌ ਅਠਵੰਜਾ ਵੇਲੇ ਦਾ ਬਣਾਇਆ ਗਿਆ ਹੈ, ਪਰ ਅੱਜ ਕੱਲ੍ਹ ਕਹਿੰਦੇ ਵੀ ਸਰਕਾਰ ਦੇ ਕਬਜ਼ੇ ਵਿੱਚ ਹੈ। ਤੇ ਸਾਹਮਣੇ ਆ ਗੁਰੂ ਘਰ ਜੀ। ਗੁਰੂ ਘਰ ਵਿੱਚ ਆਪਾਂ ਮੱਥਾ ਟੇਕਦੇ ਫਿਰ ਆਪਾਂ ਆਪਣਾ ਅਗਲਾ ਬਲੌਗ ਸ਼ੁਰੂ ਕਰਦੇ ਹੋਏ ਅੱਗੇ ਚੱਲਾਂਗੇ। ਦਰਵਾਜ਼ਾ ਇੱਥੇ ਬਣ ਰਿਹਾ ਸੀਗਾ ਜੀ ਦਰਵਾਜ਼ਾ, ਪਰ ਬਣਾਇਆ ਜੇ ਬਹੁਤ ਸੋਹਣਾ ਗਿਆ ਗਾ। ਜਦੋਂ ਤਿਆਰ ਹੋ ਗਿਆ ਆਪਾਂ ਉਦੋਂ ਵੀ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਅੱਗੇ ਅੱਗੇ ਚੱਲਦੇ ਜਾਵਾਂਗੇ ਆਪਾਂ ਹੁਣ, ਹੋਰ ਵੀ ਆਪਾਂ ਪਿੰਡ ਵਿੱਚ ਚੱਲਾਂਗੇ ਤੇ ਤੁਹਾਡੇ ਸਾਹਮਣੇ ਵੀਡੀਓ ਪੇਸ਼ ਕਰਾਂਗੇ। ਆਪਣਾ YouTube channel ਜੀ Unlucky blog thirty-six, ਤੁਸੀਂ ਕਰ ਲਓ ਸਬਸਕ੍ਰਾਈਬ। ਹੁਣ ਆਪਾਂ ਗਏ ਜੀ ਗੁਰੂ ਘਰ। ਗੁਰੂ ਘਰ ਵਿੱਚ ਆਪਾਂ ਮੱਥਾ ਟੇਕ ਕੇ ਆਪਣਾ ਬਲੌਗ ਬਣਾ ਕੇ ਫਿਰ ਆਪਾਂ ਅੱਗੇ ਚੱਲੇ ਗਏ। ਪਿੰਡ ਬਹੁਤ ਵਧੀਆ ਲੱਗਿਆ, ਕਿਉਂਕਿ ਇਸ ਪਿੰਡ ਦੀ ਵੋਟ ਵੀ ਤਕਰੀਬਨ ਪੰਦਰਾਂ ਸੌ ਸੋਲਾਂ ਸੌ ਹੈਗੀ ਸੀਗੀ। ਆਪਾਂ ਨੇ ਪਿੰਡ ਦੇ ਵਿੱਚੋਂ ਪੁੱਛਿਆ ਸੀਗਾ ਤੇ ਇਸ ਕਰਕੇ ਆਪਾਂ ਨੇ ਜਿੰਨੀ ਦੱਸੀ ਤੇ ਆਪਾਂ ਉਹਨਾਂ ਤੁਹਾਨੂੰ ਵੀ ਦੱਸੀ ਕਿ ਬਹੁਤ ਸੋਹਣਾ ਪਿੰਡ ਹੈ ਤੇ ਬਹੁਤ ਛੋਟਾ ਜਿਹਾ ਪਿੰਡ ਲੱਗਿਆ ਆਪਾਂ ਨੂੰ। ਇਹ ਬਹੁਤ ਸੋਹਣਾ ਲੱਗਿਆ ਪਿੰਡ ਵੀ। ਸਾਰੇ ਲੋਕਾਂ ਨੇ ਆਪਣਾ ਸਤਿਕਾਰ ਵੀ ਕੀਤਾ ਤੇ ਆਪਾਂ ਨੂੰ ਬਹੁਤ ਵਧੀਆ ਲੱਗਿਆ। ਬਸ ਇੱਕ ਦੋ ਗਲੀਆਂ ਬਹੁਤ ਭੀੜੀਆਂ ਵੀ ਸਨ, ਜਿਨ੍ਹਾਂ ਨੂੰ ਦੇਖ ਕੇ ਬਹੁਤ ਪੁਰਾਣਾ ਯਾਦ ਚੇਤੇ ਆਇਆ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਹੋ ਜਿਹੀਆਂ ਗਲੀਆਂ ਅੱਜ ਕੱਲ੍ਹ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ, ਕਿਉਂਕਿ ਸਾਰੇ ਲੋਕ ਪਿੰਡਾਂ ਵਿੱਚੋਂ ਆ ਕੇ ਸਾਰੇ ਬਾਹਰ ਵਸ ਗਏ ਹਨ। ਪਰ ਇਹ ਅੱਜ ਕੱਲ੍ਹ ਇਹ ਪਿੰਡਾਂ ਵਿੱਚ ਅੱਜ ਵੀ ਇਹੀ ਗਲੀਆਂ ਹਨ। ਆਪਾਂ ਅੱਗੇ ਤੁਹਾਨੂੰ ਇੱਕ ਮਸਜਿਦ ਵੀ ਦਿਖਾਵਾਂਗੇ ਤੇ ਇੱਥੇ ਦੇ ਲੋਕ ਅੱਜ ਵੀ ਬਹੁਤ ਵਧੀਆ ਸਤਿਕਾਰ ਇੱਜ਼ਤ ਕਰਦੇ ਨੇ। ਆਪਣਾ ਜੀ YouTube channel ਕਰ ਲਓ ਸਬਸਕ੍ਰਾਈਬ, Unlucky blog thirty।